ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੋਰ ਸਭ ਠੀਕ ਠਾਕ ਜੇ? ਸਰਦੀਆਂ ਦਾ ਦਿਨ ਫੇਰ ਚੜ ਗਿਆ ਇੱਕ ਕਿ ਠੰਡ ਠੰਡ ਬਹੁਤ ਜ਼ਿਆਦੀ ਹੈ, ਧੁੱਪ ਨਹੀਂ ਚੜੀ,
ਉੱਚੀ ਬੋਲੋ।
ਠੰਡ ਬਹੁਤ ਜ਼ਿਆਦੀ ਆ, ਸਰਦੀ ਬਹੁਤ ਜ਼ਿਆਦੀ ਆ, ਕਈਆਂ ਨੂੰ ਠੰਡ ਦਾ ਨਹੀਂ ਪਤਾ, ਪਾਲਾ ਬਹੁਤ ਹੈ।
ਪਾਲਾ ਹੁੰਦੇ ਆ।
ਤੇ ਇੱਕ ਦਿਨ ਹੋਰ ਚੜ ਗਿਆ ਅਗਲੇ ਸਾਲ ਦਾ, ਨਵੇਂ ਸਾਲ ਦਾ ਇੱਕ ਦਿਨ ਹੋਰ ਚੜ ਗਿਆ। ਉਹਦੇ ਵਿੱਚ ਤੁਰੇ ਫਿਰਦੇ ਆ, ਪਤਾ ਨਹੀਂ ਕਦੋਂ ਕਿਹਨੇ ਜਹਾਨ ਤੋਂ ਚਲੇ ਜਾਣ। ਜਿੰਨੀਆਂ ਖੁਸ਼ੀਆਂ ਮਾਣੀਆਂ ਜਾਂਦੀਆਂ ਨਾ, ਮਾਣ ਲਓ ਸਾਰੀਆਂ।
ਮੰਨ ਲਓ ਤੇ ਨਾ ਤਾਂ ਹੀ ਤੇ ਮੈਂ ਤੁਹਾਨੂੰ ਕੱਲ ਕਿਹਾ ਸੀ
ਕੀ ਸ਼ੌਂਕ ਸ਼ੌਂਕ ਪੂਰੇ ਕਰ ਦੇਣੇ ਚਾਹੀਦੇ।
ਕਿ ਰੀਝਾਂ ਪੂਰੀਆਂ ਕਰ ਦੇਣੀਆਂ ਚਾਹੀਦੀਆਂ, ਸ਼ੌਂਕ ਪੂਰੇ ਕਰ ਦੇਣੇ ਚਾਹੀਦੇ। ਪਤਾ ਨਹੀਂ
ਇਹ ਗੱਲ ਬਿਲਕੁਲ ਸਹੀ ਆ ਕਿ ਮੇਰਾ ਸ਼ੌਂਕ ਤੈਨੂੰ ਪੂਰਾ ਕਰਨਾ ਚਾਹੀਦਾ ਹਨਾ, ਮੈਨੂੰ ਕੋਈ ਨਾ ਕੋਈ ਲੈ ਕੇ ਤੈਨੂੰ ਦੇਣਾ ਚਾਹੀਦਾ ਵਾ ਹਨਾ, ਨਵੇਂ ਸਾਲ ਤੇ ਮੈਨੂੰ ਗਿਫਟ।
ਕਿਹੜਾ। ਮੈਂ ਕਿਹੜੀ ਖੁਸ਼ੀ 'ਚ ਲੈ ਕੇ ਦੇਣਾ ਸਰ, ਤੁਸੀਂ ਲੈ ਕੇ ਦੋ ਨਾ।
ਹਾਂ ਤੇ ਫਿਰ ਮੈਂ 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 ਕਿਹੜੀ ਖੁਸ਼ੀ ਲੈ ਕੇ ਦੇਵਾਂ ਦੱਸ?
ਤਾਂ ਹੀ ਤੁਸੀਂ ਤੇ ਲੈ ਕੇ, ਤੁਹਾਡਾ ਤੇ ਫਰਜ਼ ਹੈ।
ਤੇ ਮੇਰਾ ਤੁਹਾਡਾ ਕੋਈ ਫਰਜ਼ ਨਹੀਂ।
ਲੈ ਮੇਰਾ ਤੇ ਫਰਜ਼, ਮੈਂ ਤੁਹਾਡੇ ਨਾਲ ਤੇ ਰਹਿੰਦੀ ਆ।
ਲੈ ਆ ਵੇਖ ਲਓ ਤੁਸੀਂ ਹੈਂ, ਅੱਜ ਕੁਦਰਤੀ ਮੈਚਿੰਗ ਵੇਖੀ ਜੀ। ਅੱਜ ਅੱਜ orange day ਆ, ਅੱਜ ਤੋਂ orange day ਸ਼ੁਰੂ ਹੁਣ ਅਸੀਂ।
ਅੱਜ orange day ਹੈ ਔਰ ਅੱਜ orange day ਹੈ। ਹੁਣ ਜਿਹੜਾ ਵੀ ਕਲਰ ਅਸੀਂ ਪਾਇਆ ਕਰਾਂਗੇ ਉਦੋਂ ਉਹ ਡੇ ਹੋਇਆ ਕਰੇਗਾ, ਠੀਕ ਹੈ? ਤੁਸੀਂ ਸਾਰਿਆਂ ਨੇ ਅਗਲੇ ਦਿਨ ਉਹ ਡੇ ਮਨਾਉਣਾ।
ਹਾਂਜੀ ਹਾਂਜੀ,
ਜਿਸ ਤਰ੍ਹਾਂ ਅੱਜ ਅਸੀਂ orange ਮਨਾਇਆ, ਤੁਸੀਂ ਅੱਜ ਉਹ vlog ਵੇਖਿਆ, ਹੁਣ ਤੁਸੀਂ ਕੱਲ ਨੂੰ orange day ਮਨਾਉਣਾ, ਠੀਕ ਹੈ?
ਤੁਸੀਂ ਸਾਰਿਆਂ ਨੇ orange ਕੱਪੜੇ ਪਾਉਣੇ।
ਪਰ ਨਹੀਂ, ਸਾਡੇ ਡਿਫਰੈਂਟ ਹੈਗੇ orange ਹੈ ਨਾ।
ਹੂੰ
ਮੇਰਾ ਸੰਤਰਾ ਜਿਹਾ ਵਾ ਵਰਗਾ ਵਾ ਤੇ ਤੁਹਾਡਾ ਹੋਰ ਹੈ।
ਆਹਾ, ਆ ਗੋਲੀ ਇੰਨੀ ਸਵਾਦ ਆ ਨਾ, ਯਾਰ ਦੀ ਗੋਲੀ ਸੀ
ਤੇ ਕਿਹੜੀ ਖਾਧੀ ਜੇ? ਓਏ ਹਾਏ। ਤੇ ਸੰਗਤ ਜੀ ਆਪਾਂ ਚੱਲੇ ਆ ਹੁਣ, ਪਹਿਲਾਂ ਤਾਂ ਰੋਟੀ ਖਾਣ ਲੱਗੇ ਆ
ਆ। ਮੈਂ ਕਿਹਾ ਰੋਟੀ ਗੱਡੀ 'ਚ ਹੁੰਦੀ ਆ, ਰੋਟੀ ਘਰੋਂ ਪਕਾ ਕੇ ਪਕਾ ਕੇ ਲੈ ਦੀ ਆ।
ਤੇ ਦਿਖਾ ਦਿਓ ਨਾ। ਤੇ
ਤੇ ਨਾਲ ਹੈਗੀ ਆ ਬਹੁਤ ਜ਼ਿਆਦੀ ਸਵਾਦ ਸਬਜ਼ੀ, ਤੇ ਉਹ ਸਬਜ਼ੀ ਅਸੀਂ ਛਕਾਂਗੇ, ਤੁਸੀਂ ਫੀਲ ਕਰੋਗੇ ਸਾਰੇ ਜਣੇ। ਹਾਂਜੀ,
ਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਸ਼ਾਪਿੰਗ ਕਰਨ।
ਨਹੀਂ ਨਹੀਂ, ਸ਼ੌਂਕ ਦੀ ਗੱਲ ਹੁੰਦੀ
ਸ਼ੌਂਕ ਤੁਸੀਂ ਜਾਂ ਤੇ ਫਿਰ ਪੂਰਾ ਕਰ ਦੋ।
ਨਹੀਂ, ਤੁਸੀਂ ਪੂਰਾ ਕਰੋ ਨਾ।
ਨਹੀਂ ਪਿਆਰਿਓ, ਮੈਂ ਤੁਹਾਨੂੰ
ਮੈਨੂੰ ਐਸ ਰੰਗ ਦਾ ਕੁਝ ਚਾਹੀਦਾ, ਐਸ ਰੰਗ ਦਾ, ਐਸ ਰੰਗ ਦਾ ਕੁਝ ਚਾਹੀਦਾ,
orange orange colour, ਓ ਮਾਈ ਗॉड, ਤੁਸੀਂ ਕੀ ਕਹਿ
ਐਸ ਰੰਗ ਦਾ। ਹੁਣ ਦੱਸਿਓ ਨਾ ਆਪਾਂ ਕੀ ਚਾਹੀਦਾ ਐਸ ਰੰਗ ਦਾ। ਐਸੇ ਸਾਲ, ਪਿਛਲੇ ਸਾਲ ਇੱਕ ਚੀਜ਼ ਨਵੀਂ ਆਈ ਆ, ਮੈਂ ਹਿੰਟ ਕੋਈ ਨਹੀਂ ਦੇਣਾ ਉਹ ਹੈ ਕੀ ਚੀਜ਼ ਆ, ਪਰ ਸਾਡੀ ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ, ਸਾਡੀ ਪਹੁੰਚ ਤੋਂ ਬਾਹਰ ਆ। ਤੇ ਆਪਾਂ ਉਹ ਲੋੜ ਆ, ਆਪਾਂ ਲੈਣੀ ਨਹੀਂ ਹਜੇ, ਨਹੀਂ ਲੈਣੀ ਨਾ ਜੇ, ਤੇ ਲਵਾਂਗੇ, ਤੇ ਜੇ ਕੋਈ ਮਹਾਰਾਜ ਨੇ ਚਾਹਿਆ ਤੇ ਲਵਾਂਗੇ ਇਸ ਰੰਗ ਦੀ।
ਪਰ ਲੋੜ ਆ ਉਹਦੀ, ਲੈ ਦੇਣੀ ਆ। ਨਹੀਂ, ਮੈਂ ਇਸ ਰੰਗ ਦੀ ਨਹੀਂ ਲੈਣੀ ਉਹ।
ਆਪਾਂ ਇਸ ਰੰਗ ਦੀ ਲੈ ਲਾਂਗੇ ਨਾ, ਆਪਾਂ ਇਸ ਰੰਗ ਦੀ ਲੈ ਲਾਂਗੇ।
ਚਲੋ ਮਹਾਰਾਜ ਸੁੱਖ ਰੱਖੇ, ਕੀ ਪਤਾ ਇਹਨਾਂ ਦੇ ਮਨ ਮੇਰੇ ਪੈ ਜੇ।
ਹਾਂ ਹੂੰ ਇਹਨਾਂ ਦੇ ਮਨ ਪੇ ਆਪ ਨਾ ਕੁਛ ਕਰੇ ਉਹ
ਤੇ ਸਭ ਹੁਣ ਮੈਂ ਕੀ ਕਰਾਂ ਦੱਸੋ ਨਾ ਤੁਸੀਂ ਮੈਨੂੰ, ਮੈਂ ਕੁਝ ਕਰ ਨਹੀਂ ਨਾ ਸਕਦੀ
ਚਾਹੀਦਾ ਨਾ ਬੰਦਾ ਬੰਦਾ ਜਿਹੜਾ ਨਾ, ਔਰਤ ਤੇ ਬੰਦਾ ਦੋਵੇਂ ਕਮਾਈ ਕਰਨ ਤੇ ਘਰ ਜਿਹੜਾ ਵਾ ਨਾ ਅੱਜ ਕੱਲ ਦੇ ਸਮੇਂ ਦੇ ਵਿੱਚ ਤੁਰਦਾ ਵਾ।
ਸਭ। ਹੁਣ ਮੈਂ ਮੈਂ ਹੁਣ ਕਮਾਈ ਦਿਹਾੜੀ ਲਾਉਣ ਚੱਲ ਜਾ ਕਰਾਂ।
ਹੈ ਮੰਮੀ ਨਹੀਂ ਆਂਦੇ, ਨਹੀਂ ਮੰਮੀ ਨਹੀਂ, ਕੋਈ ਗੱਲ ਨਹੀਂ, ਮਟਰਾਂ ਸੀਜ਼ਨ ਚੱਲਣ ਦਿਆ, ਚਲੋ ਮਟਰਾਂ ਸੀਜ਼ਨ ਚੱਲਣ ਦਿਆ, ਆਲੂਆਂ ਸੀਜ਼ਨ ਚੱਲਣ ਦਿਆ,
ਨਹੀਂ, ਮਟਰਾਂ ਦਾ ਸੀਜ਼ਨ ਮੇਰੇ ਸਹੁਰਿਆਂ ਵੱਲ ਚੱਲਣ ਦਿਆ, ਮੇਰੇ ਪੇਕੇ ਨਹੀਂ ਨਾ ਚੱਲਦਾ।
ਕੋਈ ਗੱਲ ਨਹੀਂ, ਸਹੁਰੇ ਛੱਡ ਆਉਂਦੇ ਹੋਣੇ ਪਿੰਡ, ਕੋਈ ਗੱਲ ਨਹੀਂ।
ਸਹੁਰੇ ਬੁਰੇ ਲੱਗੀਦਾ, ਸਹੁਰਿਆਂ ਦੇ ਪਿੰਡ ਮੈਂ ਨੌ ਧੀ ਇਹੋ ਜਿਹੇ ਕੰਮ ਕਰਦੀ ਚੰਗੀ ਲੱਗਦੀ?
ਉਹ ਜਿੰਨਾ ਘਰਾਂ ਦੇ ਵਿੱਚ ਅਸੀਂ ਜਾਂਦੇ ਆ ਵਿਆਹਾਂ ਦੇ ਸੂਟ ਸਾਟ ਦੇਣ, ਕੱਪੜੇ ਦੇਣ ਜਾਂ ਵਿਆਹ ਕਰੀਦੇ ਜਿਨ੍ਹਾਂ ਦੇ, ਉਹਨਾਂ ਦੀਆਂ ਨੌਹਾਂ ਧੀਆਂ ਜਾਂਦੀਆਂ ਨਹੀਂ,
ਪਰ ਨਹੀਂ ਨਾ, ਫਿਰ ਚੰਗੇ ਨਹੀਂ ਨਾ ਲੱਗੀਦਾ ਵੀ।
ਕੀ ਨਹੀਂ ਚੰਗੇ ਲੱਗੀਦਾ ਹਨਾ।
ਨਹੀਂ, ਮੈਨੂੰ ਫੀਲਿੰਗ ਜੀ ਨਹੀਂ ਆਉਂਦੀ।
ਚੱਲ ਚੱਲ ਇੱਕ ਦਿਹਾੜੀ ਲਾ ਆ, ਇੱਕ ਦਿਹਾੜੀ ਲਾਇਆ ਤੂੰ ਮਟਰਾਂ ਦੇ ਸੀਜ਼ਨ ਦੀ, ਹੈ ਮਟਰਾਂ ਦੇ ਸੀਜ਼ਨ ਦੀ ਇੱਕ ਦਿਹਾੜੀ ਲਾਇਆ, ਮੈਂ ਕਿ ਇੱਕ ਖਾਲ ਹੀ ਪੱਕੀ ਨਾ ਦਾ ਪੁੱਟ ਦੇ, ਇੱਕ ਡੰਡੀ ਪੁੱਟ ਦੇ ਤੂੰ, ਹੈਂ ਪੁੱਟ ਦੇ ਨਹੀਂ ਤੋੜ ਦੇ।
ਹੂੰ ਮੈਨੂੰ ਕੋਈ ਆਟੋ ਆਟੋ ਲੈ ਦੋ, ਮੈਂ ਉਹ ਚਲਾ ਲੂੰਗੀ, ਮੇਰੇ ਕੋਲ ਨੀ ਪੁੱਟੀ ਜਾਣੀ। ਇੱਕ ਦਿਨ ਘਰ ਵਾਸਤੇ ਮਟਰ ਤੋੜੇ। ਸੁਣੋ ਪਹਿਲਾਂ, ਜਿੱਦਣ ਆਪਾਂ ਪਿੰਡ ਗਏ ਹਾਂ ਪਿੰਡ ਵਾਲੇ ਘਰੇ, ਤੇ ਉਦਣ ਆਪਣੇ ਘਰ ਵਾਸਤੇ ਹੀ ਇੱਕ ਇੰਨੇ ਕੁ ਮਟਰ ਤੋੜੇ, ਮੇਰੇ ਕੋਲ ਨਹੀਂ ਟੁੱਟੇ ਸੀ ਉਹ।
ਹੂੰ ਹੂੰ ਨਹੀਂ ਨਹੀਂ ਮੈਂ ਇਹ ਗੱਲ ਨਹੀਂ ਆਖਣ ਦਿਆ, ਨਾ ਨਾ ਮੈਂ ਤੈਨੂੰ ਦੱਸਦਾ, ਇੱਕ ਉਹ ਤੋੜਾ ਹੁੰਦਾ ਹਰੇ ਰੰਗ ਦਾ ਜਾਂ ਸੰਤਰੀ ਰੰਗ ਦਾ, ਹਨਾ, ਉਹ ਤੋੜਾ ਤੋੜਾ ਇੱਕ ਭਰਨਾ, ਉਹ ਤੋੜਾ ਜਿਹੜਾ ਵਾ ਆਪਾਂ ਗੱਡੀ ਦੇ ਵਿੱਚ ਰੱਖਣਾ ਤੇ ਮੰਡੀ ਜਾ ਕੇ ਵੇਚ ਕੇ ਆਉਣਾ, ਵੇਚ ਕੇ ਜਿੰਨੇ ਪੈਸੇ ਆਏ ਆ ਉਹ ਤੇਰਾ ਕੰਟਰੀਬਿਊਸ਼ਨ, ਬਾਕੀ ਸਾਰੇ ਮੇਰੇ।
ਹੂੰ ਤੁਸੀਂ ਤਾਂ ਤੁਸੀਂ ਵੱਧ ਗਏ ਹੋ, ਮੈਂ ਨਹੀਂ, ਬਾਕੀ ਸਾਰੇ ਤੁਹਾਡੇ। ਹਾਏ
ਆ ਆ ਚੀਜ਼ ਜਿਹੜਾ ਕਰ ਲੂਗਾ ਨਾ, ਜਾਂ ਉਹ ਉਹ ਚੀਜ਼ ਜਿਹੜੀ ਚੀਜ਼
ਨਹੀਂ, ਉਹ ਮਟਰਾਂ ਦਾ ਬੋਰਾ ਕਿੰਨੇ ਦਾ ਹੁੰਦਾ ਵਾ?
ਉਹ ਭਾਵੇਂ ਦਸ ਰੁਪਈਆਂ ਦੇ ਵਿਕੇ,
ਨਹੀਂ ਨਹੀਂ ਹੁੰਦਾ ਕਿੰਨੇ ਦਾ ਵੈਸੇ?
ਉਹ ਮੇਰੇ ਹਿਸਾਬ ਨਾਲ
ਮਤਲਬ ਜ਼ਰੂਰੀ ਥੋੜਾ ਕਿ ਮੈਂ ਮਟਰ ਤੋੜ ਕੇ ਹੀ ਉਹਨੇ ਪੈਸੇ ਕਰਨੇ, ਮੈਂ ਉਹਨੇ ਓਦਾਂ ਕਰ ਲੂੰਗੀ।
ਤੀਹ ਕਿਲੋ ਦਾ ਹੋਣਾ ਵਾ ਤੇ ਪੈਂਤੀ ਰੁਪਈਏ ਕਿਲੋ ਇਸ ਵੇਲੇ ਕੀ ਨਾਂ ਦਾ ਮੇਰੇ ਹਿਸਾਬ ਨਾਲ ਭਾਅ ਚੱਲਣ ਦਿਆ।
ਮਤਲਬ ਕਿ ਮੈਂ ਪੈਂਤੀ ਸੌ ਰੁਪਏ ਦੇਣਾ ਤੁਹਾਨੂੰ
ਨਹੀਂ ਪੈਂਤੀ ਸੌ ਰੁਪਈਆ ਨਹੀਂ, ਤਿੰਨ ਤੀਆਂ ਨੌ, ਨੌ ਸੌ ਹਜ਼ਾਰ ਰੁਪਈਆ ਤੂੰ ਸਾਨੂੰ ਦੇ ਦੇਣਾ।
ਬਸ।
ਹਾਂਜੀ ਨਾ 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 ਮਟਰਾਂ ਨਾਲ, ਮਟਰਾਂ ਨਾਲ
ਇਹ ਮੈਂ ਹੋਰ ਤਰੀਕੇ ਨਾਲ ਵੀ ਦੇ ਸਕਦੀ। ਸਭ ਪਹਿਲਾਂ ਮੈਂ ਇੰਨੇ ਕਿਲੋਮੀਟਰ ਆਪਾਂ ਪਿੰਡ ਜਾਵਾਂਗੇ,
ਨਹੀਂ, ਉਹ ਮੈਂ ਉਹ ਮੇਰੀ ਜ਼ਿੰਮੇਵਾਰੀ, ਕੋਈ ਗੱਲ ਤੇਲ ਮੈਂ ਫੂਕ ਦੂੰ, ਮੇਰਾ ਭਾਵੇਂ ਤਿੰਨ ਹਜ਼ਾਰ ਦਾ ਤੇਲ ਕੀ ਨਾ ਬਚ ਜੇ, ਠੀਕ ਹੈ ਨਾ।
ਲੈ ਉਹ ਤੇਲ ਵੀ ਤੇ ਫੂਕਣਾ, ਉਹੀ ਤੁਸੀਂ ਉਹੀ ਪੈਸੇ ਤੁਸੀਂ ਉਹ ਚ ਪਾ ਦਿਓ। ਨਹੀਂ ਪਿਆਰਿਓ, ਨਹੀਂ ਐਸਾ ਨਹੀਂ,
ਮੈਂ ਤੈਨੂੰ ਕੀ ਨਾ ਮਟਰ ਤੋੜ ਤੇ ਸਮਝ ਲਓ ਕਿ ਉਹ ਚੀਜ਼ ਹਾਜ਼ਰ, ਉਹ ਮੈਂ ਜਿਸ ਤਰ੍ਹਾਂ ਮਰਜ਼ੀ ਮੈਂ ਦਿਹਾੜੀਆਂ ਕਰਕੇ ਲੈ ਕੇ ਆਵਾਂ, ਮੈਂ ਜਿਸ ਤਰ੍ਹਾਂ ਮਰਜ਼ੀ ਲੈ ਆਵਾਂ, ਮੈਂ ਕਈ ਵਾਰ ਲੈ ਕੇ ਆਵਾਂ।
ਨਹੀਂ ਸਾਹਿਬ ਐਵੇਂ ਹੀ
ਮੈਂ ਮਟਰ ਜਿਹੜੇ ਆ ਟੁੱਟੇ ਮਟਰ ਵਾ ਉਹ ਮੰਡੀ 'ਚ ਸੁੱਟ ਕੇ ਤੇ ਉਹ ਲੈ ਕੇ ਆਵਾਂ, ਉਹ ਚੀਜ਼ ਹਾਜ਼ਰ, ਸ਼ੌਂਕ ਪੂਰਾ।
ਨਹੀਂ ਨਹੀਂ ਨਾ ਹੋਣਾ।
ਹੁਣ ਕੱਲ ਵੀਡੀਓ ਪਾਈ ਨਾ, ਚੱਲ ਗਈ ਵੀਡੀਓ ਤੇਰੀ, ਹੈਨਾ, ਕੱਲ ਵੀਡੀਓ ਪਾਈ ਤੇ ਉਹ ਵੀਡੀਓ ਦੇ ਵਿੱਚ ਇੱਕ ਗੱਲ ਰੱਖੀ ਕਿ ਇਹ ਸ਼ੌਂਕ ਦਾ ਖਿਆਲ ਰੱਖਣਾ ਚਾਹੀਦਾ, ਹੈਨਾ।
ਨਹੀਂ ਬੜੀਆਂ ਮੇਰੀਆਂ ਭੈਣਾਂ ਨੇ
ਹੁਣ ਮੈਂ ਹੁਣ ਦੱਸੋ ਕਿ ਮੈਂ ਮੈਂ ਖਿਆਲ ਰੱਖਣ ਦਿਆ ਕਿ ਨਹੀਂ?
ਨਹੀਂ, ਪਰ ਇਹ ਕੰਮ ਵੀ ਤੇ ਉਦਾਂ ਦਾ ਕਹਿਣਾ ਚਾਹੀਦਾ ਨਾ ਜਿਹੜਾ ਮੈਂ ਕਰ ਲਾਂ।
ਨਾ ਨਾ ਨਹੀਂ, ਫਿਰ ਫਿਰ ਆਹੋ ਗੱਲ ਹੈ ਨਾ ਕਿ ਸਾਡਾ ਇਹ ਕੰਮ ਥੋੜੀ ਆ, ਸਾਡਾ ਟਾਸਕ ਆ, ਇਹ ਟਾਸਕ ਜਿਹੜੀ ਹੋਰ ਕਹਿੰਦੇ ਦੇਣਾ ਖਿਆਲ ਰੱਖਣਾ।
ਟਾਸਕ ਨਹੀਂ ਸਾਹਿਬ, ਤੁਸੀਂ ਥੋੜਾ ਮੈਨੂੰ ਟਾਸਕ ਦੇਣਾ ਵਾ, ਖਿਆਲ ਰੱਖਣਾ ਇਹਨੂੰ ਥੋੜਾ ਕਹਿੰਦੇ ਵੀ ਅਗਲੇ ਬੰਦੇ ਨੂੰ ਦੁਖੀ ਕਰਕੇ।
ਇਹਨੂੰ ਇਹਨੂੰ ਆਂਦੇ ਆ ਕਿ ਆਪਾਂ ਹੱਡ ਤੋੜ ਮਿਹਨਤਾਂ ਨੇ ਕਰਦੇ, ਹੈਂ ਹੱਡ ਤੋੜ ਮਿਹਨਤਾਂ ਨੇ, ਇਹਨੂੰ ਆਂਦੇ ਹੱਡ ਤੋੜ ਮਿਹਨਤਾਂ।
ਨਹੀਂ ਕਰਾਂ, ਕਰੀਆਂ ਵੀ ਨੇ।
ਆਪਾਂ ਦਿਮਾਗ ਤੋੜ ਮਿਹਨਤਾਂ ਨੇ ਕਰਦੇ, ਉਹ ਨਹੀਂ ਕਰਨੇ ਆਪਾਂ, ਆਪਾਂ ਹੱਡਾਂ ਵਾਲੇ ਆ।
ਨਹੀਂ ਹਮ ਵਾਹਿਗੁਰੂ ਵਾਹਿਗੁਰੂ, ਕਿਆ ਕਹਿ ਦਿਆ ਆਪਨੇ।
ਹੈਂ ਹੁਣ ਦੱਸੋ, ਤੁਸੀਂ ਦੱਸੋ ਕਮੈਂਟ ਕਰਕੇ ਕਿ ਮੇਰੀ
ਨਹੀਂ ਤੁਸੀਂ ਕਹਿ ਦੋ ਹਾਂ ਵੀ ਨਹੀਂ ਇਦਾਂ ਨਹੀਂ ਕਰਨਾ ਵੀ, ਮੇਲੋ ਪਲੀਜ਼।
ਕਿਸੇ ਨੇ ਨਹੀਂ ਕਹਿਣਾ, ਜਿਹਨੇ ਕਹਿਣਾ ਨਾ, ਜਿਹਨੇ ਕਹਿਣਾ ਉਹਨੇ ਕਹਿਣਾ, ਉਹਨੇ ਮੇਰੇ ਹੱਕ ਦੇ ਵਿੱਚ ਫਿਰ ਉਹ ਚੀਜ਼ ਇਹਨਾਂ ਦੇ ਸਾਹਮਣੇ ਆ ਜਾਣੀ ਹੈ। ਹੈਗੀ ਥੋੜੀ ਜਿਹੀ ਮਹਿੰਗੀ ਨਹੀਂ ਆ ਕਿ ਦਸ ਪੰਦਰਾਂ ਹਜ਼ਾਰ ਵਾਲੀ ਆ, ਇੰਨੀ ਇੰਨੀ ਮਹਿੰਗੀ ਨਹੀਂ, ਮੈਂ ਕਿ ਇੰਨੀ ਮਹਿੰਗੀ ਨਹੀਂ, ਮੈਂ ਕਿ ਮੇਰੇ ਲਈ ਬਹੁਤ ਮੇਰੇ ਲਈ ਮਹਿੰਗੀ ਆ, ਤੁਹਾਡੇ ਲਈ ਮਹਿੰਗੀ ਨਹੀਂ ਹੋਊਗੀ।
ਨਹੀਂ ਮੇਰੇ ਇਹ ਇੰਨਾ ਫੇਕ ਕਰਦੇ ਨਾ ਸਾਰਾ ਕੁਝ, ਇੰਨਾ ਫੇਕ ਕਰਦੇ ਨਾ, ਕੀ ਦੱਸਾਂ ਹੁਣ ਮੈਂ ਤੁਹਾਨੂੰ। ਕਰ ਸਕਦੇ ਇਸ ਤਰ੍ਹਾਂ ਕਰ ਸਕਦੇ ਮੇਰੀ ਰੀਝ ਪੂਰੀ ਹੋ।
ਆਹਾ
ਬਗ ਪਾਪਾ, ਹੁਣ ਮੈਂ ਬੜੇ ਪਾਪਾ ਤੇ ਤਰਲਾ ਲੈਣਾ।
ਬੜੇ ਪਾਪਾ,
ਕਿਉਂ ਕਿਉਂ ਉਹੀ ਲਈ ਬੜੇ ਪਾਪਾ ਨਾ, ਵੱਡੇ ਪਾਪਾ ਨੂੰ ਪਤਾ ਕੀ ਕਹਿਣਾ, ਨਾ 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 ਲਵ, ਇਹ ਗੱਲ ਤੇਰੇ ਲਈ ਚੰਗੀ ਨਹੀਂ ਬੇਟੇ, ਆਪਾਂ ਇਹ ਕੰਮ ਥੋੜਾ ਕਰਨੇ
ਬੜੇ ਪਾਪਾ ਨੇ ਤਾਂ ਦਵਾਈ ਦੇਣਾ ਪੱਕਾ ਹੀ, ਉਹ ਹੀ ਲਈ ਫਿਰ ਮੈਨੂੰ ਵਿਖਾ ਦੀ ਨਾ ਫਿਰ ਮੈਨੂੰ, ਇਹ ਗੱਲ ਤੇਰੇ ਲਈ ਚੰਗੀ ਨਹੀਂ। ਸਾਡੇ ਪਾਪਾ ਜਿਹੜੇ ਜਿਹੜੇ ਪਾਪਾ ਵਾ ਨਾ, ਉਹ ਐਸੀ ਸ਼ਖਸੀਅਤ ਆ ਕਿ ਉਹਨਾਂ ਦਾ ਜਿਹੜਾ ਟੋਕਾ ਟਾਕੀ ਆ ਨਾ, ਸਾਨੂੰ ਬਾਅਦ ਜਾ ਕੇ ਸਮਝ ਆਉਂਦੀ ਹੈ, ਹਨਾ, ਬਾਅਦ ਜਾ ਕੇ ਸਮਝ ਆਉਂਦੀ ਹੈ।
ਆ। ਬਗ ਪਾਪਾ ਹੋ ਸਕਦਾ ਕਿ ਤੁਸੀਂ ਮੈਨੂੰ ਮਜ਼ਾਕ ਕਰਨੇ ਤੇ ਵੱਡੇ ਪਾਪਾ ਮੇਰੀ ਗੱਲ ਮੰਨ ਲੈਣ, ਮੈਂ ਕਹਿੰਦੀ ਨਹੀਂ ਪਾਪਾ ਨੂੰ, ਪਰ ਪਾਪਾ ਲੋਹੜੀ ਲੈ ਦੋ, ਪਾਪਾ ਲੋਹੜੀ ਆਈ ਹੈ, ਪਾਪਾ ਲੋਹੜੀ।
ਪਰ ਬੜੇ ਪਾਪਾ ਨੇ ਮੰਨਣੀ ਹੈ। ਹਾਂ ਪਾਪਾ ਨੇ ਮੁੰਡਾ ਦਿੱਤਾ ਆਪਣਾ ਹੈ, ਤਾਂ ਪੱਕਾ ਹੀ ਖੋਇਆ, ਹੋਰ ਕੀ ਕੀਤਾ।
ਤੇ ਮੈਂ ਕਿਹੜਾ ਪੱਕਾ ਖੋਲਿਆ ਵਾ। ਲੈ ਯਾਦ ਹੋਵੇ ਨਾ ਵੀ ਮੈਂ ਕਿਤੇ ਕਿਡਨੈਪ ਕਰ ਲਿਆ ਵਾ ਤੇ ਉਹਨਾਂ ਨੂੰ ਕੋਈ ਉਹ ਹੀ ਨਹੀਂ ਰਹਿ ਗਿਆ।
ਕਿਡਨੈਪ ਤੋਂ ਘੱਟ ਥੋੜੀ ਹੁੰਦਾ ਕੁਛ ਹੈ।
ਨਹੀਂ ਨਹੀਂ ਬਣਾ ਆਪੇ ਆਪੇ ਹੀ ਸਾਰਾ ਕੁਝ ਕਰੀ ਜਾਂਦੇ ਆ
ਹੂੰ ਹੁਣ ਬੰਦਿਆਂ ਦੀ ਫੀਲਿੰਗ ਵੀ ਬੰਦਾ ਹੀ ਜਾਣ ਸਕਦਾ ਨਾ, ਹਨਾ?
ਐਵੇਂ ਹੀ। ਇਹ ਬਿਲਕੁਲ ਗਲਤ ਸਾਰੀਆਂ ਗੱਲਾਂ ਜਿੰਨੀਆਂ ਇਹਨਾਂ ਨੇ ਕਹੀਆਂ।
ਫੇਕ।
vlog ਸੱਤ ਮਿੰਟ ਦਾ ਹੋ ਗਿਆ ਵਾ ਤੇ ਜਿੰਨੀਆਂ ਵੀ ਕਹੀਆਂ ਸਾਰੀਆਂ ਫੇਕ, ਗਲਤ ਕਹੀਆਂ ਇਹਨਾਂ ਨੇ।
ਹਾਂਜੀ ਠੀਕ ਆ, ਮੰਨ ਗਏ ਮੰਨ ਗਏ ਮੰਨ ਗਏ।
ਉਹ ਬੀਬੀ ਵੇ ਕਿਦਾਂ ਤੁਰ ਕੇ ਆਉਣ ਡਈ, ਜਿੱਦਾਂ ਸੈਰ ਕਰਨ ਦੀ ਹੁੰਦੀ ਹੈ ਨਾ।
ਕੋਈ ਗੱਲ ਪੁੱਛ ਲੈਨੇ
ਆਏ ਮੇਰੀ ਬਾਂਹ ਥੱਕ ਗਈ। ਤੁਸੀਂ ਆਂਦੇ ਸੀ ਇੱਥੇ ਕੁਝ ਲਵਾ ਕੇ ਦੇਣਾ ਵਾ, ਇਹਦੇ ਵਾਸਤੇ, ਕੈਮਰੇ ਵਾਸਤੇ, vlog ਵਾਸਤੇ।
ਕੀ। ਹਾਂ ਆ ਦੋ ਮਹੀਨੇ ਹੋ ਗਏ ਜੀ ਗੱਲ ਕਹੀ ਨੂੰ ਹੈ, ਐਵੇਂ ਗੱਲ ਪਰਸੋਂ ਕਹੀ।
ਐਵੇਂ ਹੀ ਇੱਕ ਪਲ ਕੱਲ ਪਰਸੋਂ ਲਾਸਟ vlog ਲਾਸਟ vlog ਚ ਕਹੀ ਜਿੱਦਣ ਆਪਾਂ ਫਗਵਾੜੇ ਗਏ ਸੀ,
ਅੱਛਾ ਉਦੋਂ ਕਹੀ।
ਉਹ ਜਿੱਦਣ ਉਹ ਉੱਥੇ ਗਏ ਹਨ ਨਕੋਦਰ ਵਾਲੀ ਸਾਈਡ, ਜਿੱਦਣ ਖਾਣ ਨੂੰ ਕੁਝ ਨਹੀਂ ਲੱਭਣ ਦਿਆ।
ਓ ਠੀਕ ਆ ਠੀਕ ਆ ਠੀਕ ਆ। ਹਾਂ ਹਾਂ ਹਾਂ, ਜਦੋਂ ਅਸੀਂ ਆਨੇ ਆ ਕਿ ਛੋਲੇ ਭਟੂਰੇ ਖਾ ਲਈਏ, ਹਾਂ ਆਂਦੇ ਸੈਰ ਕਰਨ ਜਾਂਦਾ ਛੋਲੇ ਭਟੂਰੇ ਖਾਂਦਾ ਅੰਦਰ, ਹਨਾ?
ਹਾਂ ਹਾਂਜੀ, ਬਸ ਬਸ।
ਉਹ ਗੱਲ ਉਹ ਗੱਲ ਆ। ਚਲੋ
ਤੇ ਦਮਾਲਾ ਦੱਸਿਓ ਅੱਜ ਮੇਰਾ ਕਿੱਦਾਂ ਦਾ ਵੱਜਿਆ।
ਵੱਜਿਆ ਨਹੀਂ, ਬੰਨਿਆ ਨਹੀਂ ਆ। ਦਸ ਦਸ ਹੈਗਾ, ਦਸ ਹੈਗਾ, ਦਸ।
ਐਵੇਂ ਹੀ ਆਪਣੇ ਨੰਬਰ ਐਵੇਂ ਬਣਾਉਂਦੇ ਰਹਿੰਦੇ। ਕਿਸੇ ਦਿਨ ਤੁਹਾਨੂੰ ਮੈਂ ਲਾਈਵ ਬੰਨ ਕੇ ਦਿਖਾਉਂਗੀ।
ਹਾਂ ਠੀਕ ਹੈ। ਵੈਸੇ ਵੈਸੇ ਤੁਸੀਂ ਸਾਰੇ ਟਿਊਟੋਰੀਅਲ ਚਾਹੁੰਦੇ ਜੇ ਇਹਦਾ ਕਿ ਇਹ ਦਮਾਲਾ ਕਿਸ ਕਿਹੜੇ ਤਰੀਕੇ ਨਾਲ ਬਣਦੀ ਆ, ਤੇ ਉਹ ਟਿਊਟੋਰੀਅਲ ਸਮਝ ਲਓ ਕਿ ਤੁਹਾਡੇ ਕੋਲ ਛੇਤੀ ਆ ਜਾਣਾ, ਫਿਰ
ਹੁਣ ਕਈਆਂ ਨੇ ਇਹ ਵੀ ਕਮੈਂਟ ਕਰਨਾ ਦਮਾਲਾ ਬੰਨਣਾ ਨਹੀਂ ਹੁੰਦਾ, ਦਮਾਲਾ ਸਜਾਉਣਾ ਹੁੰਦਾ।
ਸਜਾਉਣਾ ਹੁੰਦਾ। ਹਾਂਜੀ, ਬੰਨਣਾ ਤੇ ਸਜਾਉਣਾ ਇੱਕੋ ਗੱਲ ਹੁੰਦੀ।
ਹਾਂਜੀ, ਇਹ ਸਾਨੂੰ ਪਤਾ, ਸਾਨੂੰ ਸਾਨੂੰ ਪਤਾ ਵਾ, ਮੈਂ ਤਾਂ ਹੀ ਇਹ ਗੱਲ ਕਲੀਅਰ ਕਰਤੀ ਆ।
ਹਾਂਜੀ ਹਾਂ ਹਾਂਜੀ,
ਤੇ ਹੋਰ ਹੁਣ ਬਾਕੀ
ਕਿਉਂਕਿ ਕਿਉਂਕਿ ਫੇਸਬੁੱਕ, ਖਾਸ ਕਰ ਫੇਸਬੁੱਕ ਫੇਸਬੁੱਕ ਵਾਲੇ ਜਿਹੜੇ ਆ ਨਾ ਬਹੁਤ ਵੱਡੇ ਵਿਦਵਾਨ ਬਣਦੇ ਨੇ, ਉਹ ਸਾਨੂੰ ਵਿਦਵਾਨ ਕਰੀ ਪੂਰੀ ਝਾੜਦੇ ਨੇ ਸਾਡੇ ਕਰੀ ਕਿ ਤੁਸੀਂ ਇਸ ਤਰ੍ਹਾਂ ਨਹੀਂ ਆਹ ਬੋਲਣਾ ਹੈ।
ਹਾਂਜੀ
ਚਲੋ ਠੀਕ ਆ, ਕਈ ਗੱਲਾਂ ਜਾਇਜ਼ ਵੀ ਹੁੰਦੀਆਂ ਵਾ ਜਿਹੜੀਆਂ ਅਸੀਂ ਮੰਨ ਲੈਂਦੇ ਆ, ਪਰ ਕਈ ਚੀਜ਼ਾਂ ਜਿਹੜੀਆਂ ਜਿਹੜੀਆਂ ਹਾਸੋਹਾਣੀ ਸਾਡੇ ਨਾਲ ਹੁੰਦੀਆਂ ਨਾ, ਉਹਦਾ ਰਾਤ ਨੂੰ ਅਸੀਂ ਇਕੱਲੇ ਬਹਿ ਕੇ ਸੋਚ ਕੇ ਹੱਸਦੇ ਵੀ ਬਹੁਤ ਆ ਉਹ ਕਮੈਂਟ ਵੇਖ ਵੇਖ ਕੇ। ਜੇ ਅਸੀਂ ਕਮੈਂਟ ਪਾਉਣ ਤੇ ਆ ਜਾਈਏ ਨਾ ਕਿ ਆਹ ਕਮੈਂਟ ਕਿਹਨੇ ਕਿਹਨੇ ਕੀਤਾ।
ਤੁਹਾਡੇ ਹੱਥ 'ਚ ਹੈਗਾ ਵਾ, ਮਤਲਬ ਜਿਹੜੇ ਗਲਤ ਕਮੈਂਟ ਕਰਦੇ ਆ। ਪਹਿਲੀ ਗੱਲ ਤਾਂ ਮਹਾਰਾਜ ਦੀ ਇੰਨੀ ਕੁ ਕਿਰਪਾ ਵਾ, ਕਦੇ ਗਲਤ ਕਮੈਂਟ, ਬਹੁਤ ਗਲਤ ਕਮੈਂਟ ਨਹੀਂ ਆਉਂਦੇ।
ਹਾਂ
ਜਸਟ ਜਿੱਦਾਂ ਲਾ ਲਓ ਕਿ ਮਜ਼ਾਕ ਦੇ ਤੌਰ ਤੇ ਕੋਈ ਕੁਝ ਕਹਿੰਦਾ ਨਾ, ਉਹ ਕਮੈਂਟ ਕਰਨਾ ਤੁਹਾਡੇ ਹੱਥ 'ਚ ਹੈ।
ਹੂੰ
ਸਾਡੇ ਕੋਲ ਆਪਸ਼ਨ ਹੈਗੀ ਹੈ ਕਿ ਉਹਨੂੰ ਡਿਲੀਟ ਕਰਨਾ, ਉਹੀ ਉਹ ਅਸੀਂ ਕਰ ਦਿੰਨੇ ਆ।
ਹਾਂਜੀ, ਉਹ ਅਸੀਂ ਕਰ ਦਿੰਦੇ ਆ ਕਿਉਂਕਿ ਨੈਗੇਟਿਵ ਬੰਦੇ ਸਾਡੇ ਲਾਗੇ ਨਾ ਲੱਗਣ, ਪੋਜ਼ਿਟਿਵ ਬੰਦਿਆਂ।
ਇਸ ਕਰਕੇ ਇਹਨਾਂ ਚੀਜ਼ਾਂ ਦੀ ਆਪਾਂ ਪਰਵਾਹ ਨਹੀਂ ਕਰਦੇ। ਪਰ ਇਹ ਹੈ ਕਿ ਮਹਾਰਾਜ ਦੀ ਇੰਨੀ ਕੁ ਕਿਰਪਾ ਵਾ, vlog ਵੇਖਣ ਵਾਲੇ ਸਾਰੇ ਪੋਜ਼ਿਟਿਵ ਹੀ ਆ, ਤਾਂ ਹੀ ਮੈਂ ਚੁੱਕ ਕੇ ਫੋਨ ਤੇ vlog ਸ਼ੁਰੂ ਕਰ ਲੈਂਦੀ ਆ। ਕਿ ਹੁਣ ਵੇਖੋ ਮੈਨੂੰ ਤਿੰਨ ਤਿੰਨ ਚਾਰ ਦਿਨ ਹੋ ਗਏ vlog ਪਾਏ ਨੂੰ ਤੇ ਮੈਂ vlog ਨਹੀਂ ਪਾਇਆ, ਤੇ ਕਿਉਂਕਿ ਇੰਨਾ ਕੁ ਜ਼ਿਆਦਾ ਮੈਨੂੰ ਪਿਆਰ ਨਹੀਂ ਮਿਲਦਾ।
ਯੂਕੇ, ਅਮਰੀਕਾ, ਕੈਨੇਡਾ, ਇਟਲੀ ਤੇ ਸਪੇਨ, ਇਹਨਾਂ ਵਿੱਚੋਂ ਫੋਨ ਆਉਂਦੇ ਆ ਕਿ ਤੁਸੀਂ vlog ਕਿਉਂ ਨਹੀਂ ਪਾਉਂਦੇ।
ਹੁਣ ਅੱਜ ਸਵੇਰੇ ਫੇਰ ਫੋਨ ਆਇਆ ਯੂ ਐਸ ਏ ਤੋਂ, ਅਮਰੀਕਾ ਤੋਂ, ਤੇ ਉਹਨਾਂ ਨੇ ਉਹ ਕਹਿੰਦੇ ਕਿ ਭਾਵੇਂ ਤੁਸੀਂ ਚਾਰ ਮਿੰਟ ਦਾ ਹੀ vlog ਪਾਇਆ ਕਰੋ, ਪਰ ਪਲੀਜ਼ ਜ਼ਰੂਰ ਪਾਇਆ ਕਰੋ।
ਕਿੱਥੋਂ ਆਇਆ ਸੀ? ਹਾਂ, ਅਮਰੀਕਾ ਤੋਂ ਭੈਣ ਦਾ ਫੋਨ ਆਇਆ।
ਕਿ ਕਹਿੰਦੇ ਕਿ ਬੜੀਆਂ ਟੈਨਸ਼ਨਾਂ ਹੁੰਦੀਆਂ ਨੇ ਉੱਥੇ, ਸਾਡੇ ਕੋਲ ਹੱਸਣ ਦਾ ਹੋਰ ਕੋਈ ਕਾਰਨ ਨਹੀਂ ਹੈਗਾ, ਕੋਈ ਵਜ੍ਹਾ ਨਹੀਂ ਹੈ।
ਸਾਡਾ ਦਿਨ ਬਣ ਜਾਂਦਾ।
ਕਹਿੰਦੇ ਜਦੋਂ ਤੁਸੀਂ vlog post ਕਰਦੇ ਹੋ ਸਾਡੇ ਉਦੋਂ ਦਿਨ ਚੜ੍ਹਿਆ ਹੁੰਦਾ, ਉੱਠਦਿਆਂ ਸਾਰ ਤੁਹਾਡਾ vlog ਵੇਖੀਦਾ ਵਾ ਤੇ ਸਾਰਾ ਦਿਨ ਬੜਾ ਸੋਹਣਾ ਜਾਂਦਾ। ਤੇ ਜੇ ਸਾਡੀ ਇੰਨੀ ਕੁ ਕੀ ਕਹਿੰਦੇ ਨੇ ਜੱਬਲਾ ਮਾਰਨ ਦੇ ਨਾਲ ਜੇ ਕਿਸੇ ਨੂੰ ਖੁਸ਼ੀ ਮਿਲਦੀ ਆ ਤੇ
ਓ ਪਾਉ ਜੀ ਪਾਉ ਜੀ, ਹੌਲੀ ਕਿੱਧਰ ਮੂੰਹ ਚੱਕਿਆ ਤੁਸੀਂ ਹੈ?
ਤੇ ਮੈਨੂੰ ਨਹੀਂ ਲੱਗਦਾ ਕਿ ਸਾਡੇ ਲਈ ਕੋਈ ਇਹ ਚੀਜ਼ ਔਖੀ ਆ ਹਨਾ, ਕਿਸੇ ਨੂੰ ਜੇ ਖੁਸ਼ੀ ਦੇ ਸਕੀਏ, ਕਿਸੇ ਵੀ ਤਰੀਕੇ ਨਾਲ ਦੇ ਸਕੀਏ ਤਾਂ ਜ਼ਰੂਰ ਦੇਣੀ ਚਾਹੀਦੀ ਹੈ, ਇਹ ਵੀ ਇੱਕ ਸੇਵਾ ਹੀ ਲਾ ਲਓ।
ਹਾਂਜੀ। ਹੂੰ।
ਤੇ ਹੁਣ ਆਪਾਂ ਆਪਣੇ
ਬਾਕੀ ਸਾਡੇ ਕੰਟੈਂਟ ਦੇ ਵਿੱਚ ਤੁਹਾਨੂੰ ਵਲਗਰ ਚੀਜ਼ ਕੋਈ ਨਹੀਂ ਮਿਲੇਗੀ ਤੇ ਨਾ ਹੋਵੇਗੀ ਕਦੀ। ਇਹ ਚੀਜ਼ ਦਾ ਅਸੀਂ ਖਾਸ ਖਿਆਲ ਰੱਖਦੇ, ਕਿਉਂਕਿ ਸਾਡੇ ਸਾਡੇ ਖੂਨ 'ਚ ਨਹੀਂ ਉਹ ਚੀਜ਼ ਹੈਗੀ ਕਿ ਅਸੀਂ ਕਿਸੇ ਨੂੰ ਦੱਸਣਾ ਨਹੀਂ ਪੈਂਦਾ ਉਹ ਚੀਜ਼ ਦਾ, ਠੀਕ ਹੈ ਨਾ?
ਦੱਸਣਾ ਨਹੀਂ ਪੈਂਦਾ, ਬਾਕੀ ਖਤਮ, ਗੱਲ ਖਤਮ।
ਹਾਂ
ਤੇ ਹੁਣ ਆਪਾਂ ਪਹੁੰਚ ਗਏ ਸਟੇਸ਼ਨ ਤੇ, ਸਟੇਸ਼ਨ ਜਿੱਥੇ ਰੋਟੀ ਖਾਣੀ ਬਹਿ ਕੇ, ਤੇ ਮਤਲਬ ਕਿ ਗੱਡੀ ਖਿਲਾਰ ਕੇ
ਹਾਂ, ਗੱਡੀ 'ਚ ਬਹਿ ਕੇ ਬਹਿ ਕੇ ਬੈਠੀ ਤੇ ਹੈਗੀ ਹੈ। ਹਾਂ, ਗੱਡੀ ਖਿਲਾ, ਇਸ ਤਰ੍ਹਾਂ ਇਸ ਤਰ੍ਹਾਂ ਕਹਿਣਾ ਚਾਹੀਦਾ ਆਪਾਂ ਨੂੰ।
ਚਾਹ ਪੀਣੀ ਹੈ ਨਾ ਨਾਲ, ਵੱਡੀ ਜਿਹੜੀ ਗੱਲ ਮੇਨ ਹੈ ਤੇ ਇਹਨਾਂ ਨੇ।
ਹਾਂ ਹਾਂ,
ਤੇ ਹੁਣ ਆਪਾਂ ਕੁੱਕੀ ਖਾ ਲਈਏ,
ਤੇ ਕੁੱਕੀ ਖਾ ਕੇ ਤੇ ਫਿਰ ਤੁਹਾਨੂੰ,
ਫਿਰ ਤੁਹਾਨੂੰ ਫਿਰ ਫਿਰ ਤੁਹਾਨੂੰ ਗੱਲਾਂ ਸੁਣਾਉਂਦੇ ਆ
ਹਾਂ, ਫਿਰ ਗੱਲਾਂ ਐਸੀਆਂ ਸੁਣਾਂਗੇ ਐਸੀਆਂ।
ਕਿ ਮੇਰੀ ਰੀਝ ਪੂਰੀ ਕੀਤੀ ਜਾਵੇ। ਜਿਹੜੀ ਜਿਹੜੀ ਗੱਲ ਤੋਂ vlog ਸ਼ੁਰੂ ਹੋਇਆ ਉੱਥੇ ਹੀ ਆਪਾਂ ਰੋਕਣ ਲੱਗੇ ਹਾਂ।
ਵੇਖੋ, ਇਹੋ ਜਿਹੀਆਂ ਗੱਲਾਂ ਕੀਤੀਆਂ ਤੇ ਪਤਾ ਨਹੀਂ ਲੱਗਾ ਕਿ ਗਿਆਰਾਂ ਮਿੰਟ ਦਾ vlog ਬਣ ਗਿਆ ਜੀ।
ਤੇ ਮੇਰੀ ਬਾਂਹ ਨੂੰ ਪੁੱਛੋ ਨਾ ਭਾਜੀ।
ਅੱਛਾ, ਆ ਤੁਹਾਡੀ ਬੰਦ ਕੀ ਹਾਲ ਹੈ?
ਹਾਂਜੀ,
ਬਾਂਹ ਜੀ, ਬਾਂਹ ਜੀ, ਉਹ ਬਾਂਹ ਜੀ ਦੱਸਿਓ।
ਬਾਏ। ਜਾਓ ਕਿਉਂ ਵੀ।
ਨਹੀਂ ਨਹੀਂ, ਇੱਕ ਵਾਰੀ ਪੁੱਛ ਲਈਏ ਨਾ, ਪੁੱਛ ਲਈਏ ਨਾ, ਹਨਾ?
ਹਾਂਜੀ, ਠੀਕ ਨਹੀਂ ਆ ਮੈਂ, ਇਦਾਂ ਹੀ ਆ।
ਉਹ ਉਹ ਤਾਂ ਠੀਕ ਹੈ ਬਿਲਕੁਲ।
ਨਹੀਂ ਨਹੀਂ, ਮੇਰੀ ਉਹ ਤੁਸੀਂ ਹੁਣ ਸਿਚੁਏਸ਼ਨ ਸਮਝੋ ਨਾ।
ਆ ਫੋਨ ਡਿੱਗਦਾ ਜਾਂਦਾ ਜੀ।
ਮਿਲਦੇ ਆ।
ਮੰਨ ਮੰਨ ਗਏ ਤੁਹਾਨੂੰ।
ਸੋਹਣਾ ਇਹ ਦੇਖੇ,
ਲਓ ਜੀ, ਆ ਸੋਹਣਾ
ਅੱਜ ਚੱਜ ਦੀ ਨੀ ਚੀਜ਼ ਦਿਖਾਉਣ ਦੇ।
ਹੈ।
ਇਹ ਵੀ ਇਹ ਵੀ ਸੋਹਣਾ
ਆਹ ਰੰਗ ਨਹੀਂ ਸੋਹਣਾ
ਨਹੀਂ? ਹਾਂ, ਸੋਹਣਾ ਹੈ।
ਆ ਵੀ ਨਹੀਂ ਸੋਹਣਾ ਵੇ।
ਆ ਵੀ ਨਹੀਂ। ਵੇਖੋ ਸੋਹਣੇ ਸੂਟ। ਹਾਏ, ਸੂਟਾਂ ਤੇ ਮੈਨੂੰ ਤੇ ਪੂਰੀ ਨੌਲੇਜ ਆ।
ਹੂੰ
ਚਲੋ ਸਲਵਾਰ ਵੀ ਬਣੀ ਹੁੰਦੀ।
ਆ ਸੋਹਣਾ
ਹਾਂ,
ਦੋਨੋਂ ਦੋਨੇ ਸੋਹਣੇ ਆ।
ਇੱਕੋ ਜਿਹੇ ਕੇ ਦੇ ਡਿਜ਼ਾਈਨ ਡਿਜ਼ਾਈਨ ਇੱਕੋ ਜਿਹੇ ਕਿੰਨਾ ਨਾ ਦੋ।
ਹਾਂ, ਇੱਕੋ ਜਿਹੇ।
ਆ ਆ ਫਾਈਨਲ ਕਰ ਦੋ ਨਾ,
ਅੱਛਾ ਵੱਖਰਾ।
ਆਹ ਫਾਈਨਲ ਕਰੋ ਨਾ, ਇੱਕ ਆਹ ਕਰ ਦੋ।
ਇੱਕ ਆ ਕਰਤਾ। ਕਿੰਨੇ ਹੋ ਗਏ ਆਪਣੇ? ਦੋ ਹੀ ਹੋਏ ਜੇ।
ਆ ਆਹ ਖਾਵਾ ਰੰਗ ਕਿੱਡਾ ਸੋਹਣਾ ਵੇ,
ਹਾਂ, ਇਹ ਵੱਖਰੀ ਚੀਜ਼ ਹੈ ਇਹ।
ਆਹ ਰੰਗ ਕਿੱਡਾ ਸੋਹਣਾ ਵੇ। ਇੱਕ ਰੀਲ ਬਣਾਈ ਸੀ ਨਾ ਇੱਕ ਕਿ ਮੈਂ ਤੇ ਸੂਟ ਵੀ ਆਪਣੇ ਇਹਨਾਂ ਤੋਂ
ਕਿਹੜੀ? ਇਹਨਾਂ ਤੋਂ
ਇਹ ਵੀ ਗਲਾਟੀ ਆ ਦੇਖੋ, ਦੁਪੱਟਾ ਬਹੁਤ ਸ਼ਾਨਦਾਰ ਹੈ।
ਲਏ ਹਨਾ। ਆ ਵੀ ਸੋਹਣਾ।
ਇਹ ਵੀ ਕਰ ਦੋ।
ਡਨ ਡਨ
ਇੱਕੋ ਡਿਜ਼ਾਈਨਰ ਦੁਪੱਟਿਆਂ ਦੇ, ਜ਼ਿਆਦਾ ਦੁਪੱਟਿਆਂ ਦੇ ਔਰਗੈਂਜਾ ਚ।
ਡਨ ਡਨ.
ਥੱਲੇ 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 ਥੱਲੇ
ਅਸੀਂ ਸੂਟ ਇੰਨੀ ਛੇਤੀ ਇੰਨੀ ਛੇਤੀ ਪਸੰਦ ਕਰਦੇ ਹਾਂ। ਮੈਂ ਨਹੀਂ ਖਾਸ ਕਰ ਕਿ ਲਵਪ੍ਰੀਤ ਇੰਨੀ ਵਧੀਆ ਇੰਨੀ ਛੇਤੀ ਪਸੰਦ ਕਰਦੀ ਆ ਕਿ ਬਸ ਕਰ ਦੋ ਫਾਈਨਲ।
ਐਕਸਪੀਰੀਅੰਸ ਹੈ ਨਾ।
ਆਪਣੇ ਲਈ ਵੀ, ਇਹ ਨਹੀਂ ਕਿ ਕਿਸੇ ਲਈ। ਆਹ ਸੋਹਣਾ।
ਔਰਗੈਂਜਾ ਚ
ਵਿਆਹ ਵਾਲੀ ਕੁੜੀ ਲਈ ਸਹੀ ਰਹੂਗਾ ਕਲਰ?
ਨਹੀਂ, ਆ ਨਹੀਂ ਸਹੀ, ਮੈਨੂੰ ਨਹੀਂ ਸਹੀ ਇਹ ਨਹੀਂ, ਇਹ ਨਹੀਂ।
ਨਹੀਂ,
ਰੰਗ ਰੰਗ ਗੋੜੇ ਦੇ, ਰੰਗ ਗੋੜੇ ਦੇ।
ਕਲਰ ਥੋੜਾ ਜਿਹਾ ਖਿੜਿਆ ਜਾਏ।
ਰੰਗ ਗੋਲੇ ਦੇ
ਰੰਗ ਨਾ ਦਿਓ ਜਿਹੜੇ ਕੀ ਨਾਂ ਤੇ ਖਿੱਚਵੇਂ ਰੰਗ ਹੋਣ।
ਸ਼ਾਈਨਿੰਗ ਖਿਲੇ।
ਬਹੁਤ ਸੋਹਣਾ ਸੂਟ ਹੈ
ਆ ਸੋਹਣਾ।
ਡਿਜ਼ਾਈਨਰ ਸੂਟ ਬੜਾ ਵਧੀਆ
ਦੁਪੱਟਾ ਬੜਾ ਵਧੀਆ।
ਨਹੀਂ, ਇਹ ਵੀ ਨਹੀਂ ਸੋਹਣਾ।
ਸੀ, ਦੁਪੱਟਾ ਵੀ ਬੜਾ ਵਧੀਆ
ਨਾ ਖੋਲਿਓ, ਰਹਿਣ ਦੋ।
ਨਹੀਂ, ਆ ਆ ਕਰ ਲਓ।
ਹੈ।
ਨਹੀਂ ਨਹੀਂ,
ਆ ਵੀ ਨਹੀਂ।
ਕੋਈ ਇੱਕ ਮੀਟਰ ਹੈ ਤੁਸੀਂ
ਡਿਜ਼ਾਈਨ ਹੀ ਨਹੀਂ ਲੈਣਾ।
ਨਾ ਦੇ ਲੈਣਾ,
ਨਹੀਂ ਲੈਣਾ ਮੈਂ।
ਡਿਜ਼ਾਈਨ ਬੜਾ ਵਧੀਆ ਜੀ।
ਲੈਸਾਂ ਲੱਗੀਆਂ ਬਸ ਕੱਲੀਆਂ ਸਾ।
ਹਾਂ,
ਯਾਰ ਸਭ ਬੜਾ
ਮੈਨੂੰ ਨਹੀਂ ਪਸੰਦ ਨਾ।
ਪਸੰਦ ਨਹੀਂ ਹੈ।
ਇਹ ਦੁਪੱਟਾ ਜਨਾ
ਹਾਂ, ਨਹੀਂ, ਆ ਨਹੀਂ।
ਮੇਰੇ ਮੇਰੇ ਜੈਸੇ ਨਹੀਂ ਖੋਲ ਦੇ।
ਨਹੀਂ ਜੀ, ਇਹਨਾਂ ਨੂੰ ਪਸੰਦ ਨਹੀਂ ਆਇਆ। ਹੁਣੇ ਗੱਲ ਕਰਕੇ ਹਟੇ ਆ ਕਿ ਸਾਨੂੰ ਤੇ ਛੇਤੀ ਪਸੰਦ ਆ ਜਾਂਦਾ, ਤੇ ਹੁਣੇ ਪਸੰਦ ਨਹੀਂ ਪਸੰਦ ਨਹੀਂ ਆਉਂਦੇ ਅੱਜ।
ਨਹੀਂ, ਅੱਜ ਪਤਾ ਨਹੀਂ ਕਿਉਂ ਇਤਨਾ ਟਾਈਮ ਲੱਗਣ ਦਿਆ ਵਾ, ਅੱਜ ਦੇ ਅੱਗੇ ਤੇ ਇੰਨਾ ਵੀ ਨਹੀਂ ਲੱਗਦਾ ਹੁੰਦਾ।
ਬੜਾ ਵਕਤ ਡਾਰਕ ਰੰਗ ਦਾ,
ਆ ਇਹਦਾ ਬੋਟ ਆ ਇਹਦਾ ਬੋਟਮ ਹੈ।
ਬਾਟਮ ਵੇਖੋ, ਨਹੀਂ ਨਾ ਸਹੀ ਕੱਪੜਾ।
ਹੂੰ,
ਡਾਰਕ ਰੰਗ ਦਾ, ਡਾਰਕ।
अब ਇਹ ਠੀਕ ਹੈ।
ਨਹੀਂ, ਉਹਦੇ ਨਾਲ ਦਾ ਰੰਗ ਆ ਗਿਆ ਨਾ। ਨਹੀਂ, ਬਿਲਕੁਲ ਨਹੀਂ।
ਨਾ ਨਾ, ਇੱਕ ਗਰਮ ਦੇ ਦਿਓ, ਗਰਮ ਉਦਣ ਖੜਿਆ ਹੈ ਨਾ।
ਇਹ ਵੇਖੋ, ਇੱਕ ਹੈ, ਇੱਕ ਹੈ, ਵੇਖ ਲਓ ਇਹ ਵੇਖ ਲਓ ਬਾਕੀ ਦਾ।
ਆ ਸੁਣੋ,
ਇਹਦੇ ਨਾਲ ਦਾ ਰੰਗ ਤਾਂ ਨਹੀਂ ਲਿਆ?
ਨਾ ਨਾ ਨਾ।
ਵੇਖ ਲਓ,
ਨਹੀਂ ਸਾਹਿਬ, ਆਪਕੋ ਕੰਬੀਨੇਸ਼ਨ ਨਹੀਂ ਨਾ ਬਣਨ ਦਿਆ ਵੇ।
ਪਰ ਉਹ ਕੱਪੜਾ ਦੂਜਾ ਵਾ ਨਾ।
ਨਹੀਂ, ਲਾਈਨਿੰਗ ਲਾ ਕੇ ਸੇਮ ਹੋਈ ਨਾ, ਲਾਈਨਿੰਗ ਲੱਗਣੀ ਹੈ ਨਾ ਥੱਲੇ,
ਲਾਈਨਿੰਗ ਠੀਕ ਹੋਈ ਨਾ, ਲਾਈਨਿੰਗ ਲਾ ਕੇ।
ਆ ਵੇਖ ਨਾ,
ਗਲੋਂ ਜਿਹਾ ਫਾਹ ਲੱਥਣ ਦਿਆ ਅੱਜ।
ਫਿਰ ਆ ਆ ਵੇਖ ਨਾ, ਆ ਵੇਖ।
ਜੇ ਲਾਈਨਿੰਗ ਲਾ ਕੇ ਠੀਕ ਹੋਈ ਨਾ, ਉਹ ਤਾਂ ਫਿਰ ਵਿਕਣਾ ਹੀ ਰਿਹਾ, ਇਸ ਤਰ੍ਹਾਂ ਹੋਈ ਨਾ।
ਇਹ ਪੰਜਾਹ ਸੂਟ ਆਇਆ, ਪੰਜਾਹ ਵਿਕੇ।
ਤੁਸੀਂ ਮੇਰੇ ਵੱਲ ਦੇ ਕਿ ਜਾਂ ਤੁਸੀਂ?
ਨਹੀਂ, ਤੁਸੀਂ ਵੇਖੋ, ਤੁਸੀਂ ਮੇਰੇ ਵੱਲ ਦੇ
ਹਾਂ, ਹੈਂਡ ਟੁੱਟ
ਸੁਣ ਲਓ ਸਾਰੇ ਜਾਣੇ।
ਟੁੱਟ ਹੈਂਡ ਹੁੰਦੀ ਹੈ।
ਨਹੀਂ, ਤੁਸੀਂ ਇੱਕ ਗਰਮ ਦੇ ਦਿਓ।
ਇਹ ਗਰਮ ਦੇ ਦੇ।
ਆ ਰਹਿਣ ਦਿਓ, ਗਰਮ ਦਿਓ।
ਗਰਮ ਦੇ ਰੋ ਵੀ ਗਰਮ, ਸਾਰਾ ਕੁਝ ਫਿਨਿਸ਼
ਕਿੰਨੇ? ਪੰਜ ਪੰਜ ਕਰਨੇ, ਪੰਜ ਪੰਜ ਕਰਨੇ।
ਪੰਜ
ਹੈ।
ਗਮ ਗਮ। ਲਓ ਜੀ, ਇਹ ਕੁੜੀ ਦੀ ਮੰਮੀ ਲਈ।
ਆ ਕਿਹਦੇ ਵਾਸਤੇ? ਸੋਹਣਾ ਸੂਟ ਆ, ਰੰਗ ਵੀ ਸੋਹਣਾ।
ਇਹ ਦੁਪੱਟਾ ਦੇਖੋ, ਫੋਰ ਸਾਈਡ ਬਾਰਡਰ।
ਮੰਮੀ ਖੁਸ਼ ਹੋਈ ਨਹੀਂ?
ਮੰਮੀ ਖੁਸ਼ ਹੋ ਗਈ ਜੀ।
ਹਾਂ, ਧੀ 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 ਧਿਆਣੀ ਤੇ ਖੁਸ਼ ਖੁਸ਼, ਮੰਮੀ ਵੀ ਖੁਸ਼।
ਮੰਮੀ ਬੜੀ ਭੋਲੀ ਆ ਉਹਨਾਂ ਦੀ।
ਆਹ ਠੀਕ ਆ, ਸੋਹਣਾ ਰੰਗ।
ਕਰ ਦੋ ਫਾਈਨਲ।
ਫਾਈਨਲ ਕਰ ਦੋ ਤੁਸੀਂ। ਇੰਨੀ ਛੇਤੀ ਵੇਖ ਲਓ ਆਏ ਨਹੀਂ ਕਿ ਆਪਾਂ ਕੈਮਰਾ ਆਫ ਕਰਕੇ ਫਿਰ ਅਸੀਂ ਕੀ ਨਾ ਪਸੰਦ ਕੀਤੇ ਆ। ਤੁਹਾਡੇ ਸਾਹਮਣੇ ਜੋ ਕੁਝ ਪਸੰਦ ਹੋ ਗਿਆ ਹੋ ਗਿਆ। ਇੱਕ ਇੱਕ ਵਾਰੀ ਵਿਖਾਏ ਸਾਰੇ ਸੂਟ ਪਸੰਦ, ਕਿਉਂਕਿ ਦੁਕਾਨ ਇੱਕ ਵਾ, ਇੱਥੇ ਅੰਕਲ ਹੋਣਾ ਨਾਲ ਸਾਰਿਆਂ ਨਾਲ ਸਾਡਾ ਬੜਾ ਪਿਆਰ ਆ, ਪ੍ਰੇਮ ਆ।
ਪ੍ਰੇਮ
ਮੇਨ ਗੱਲ ਮੁੱਕਦੀ ਗੱਲ ਪ੍ਰੇਮ ਆ ਸਾਡੇ ਸਾਡਾ।
ਮਿਲ ਮਿਲਦੇ ਹੁਣ।
ਤੇ।
ਹਾਂ, ਥੱਕ ਗਈ ਸ਼ਾਪਿੰਗ ਕਰਕੇ? ਹੈਂ, ਸ਼ਾਪਿੰਗ ਕਰਕੇ ਕੋਈ ਸ਼ਾਪਿੰਗ ਕਰਕੇ ਕੋਈ ਥੱਕ ਸਕਦਾ ਕੋਈ ਹੈ? ਉਹ ਵੀ ਖਾਸ ਕਰ ਵੀ ਮੈਂ ਥੱਕ ਜਾਣਾ, ਬੀਬੀਆਂ ਬੀਬੀਆਂ ਨਹੀਂ ਥੱਕਦੀਆਂ, ਨਹੀਂ ਥੱਕਦੀਆਂ।
ਮੈਂ ਵੀ ਕੱਢ ਇੱਕ ਬੰਨੇ ਨਾ ਨਾ
ਲਓ ਜੀ, ਅਸੀਂ ਆ ਗਏ ਆ ਚਮੜੇ ਵਾਲੇ ਬਾਜ਼ਾਰ ਦੇ ਵਿੱਚ। ਇੱਥੇ ਚਮੜੇ ਦੇ ਸੂਟ ਮਿਲਦੇ ਆ, ਚਮੜੇ ਦੇ ਸੂਟ ਹੈ। ਤੇ ਅੱਜ ਮੈਂ ਲਵਪ੍ਰੀਤ ਨੂੰ ਚਮੜੇ ਦਾ ਸੂਟ ਲੈ ਕੇ ਦੇਣਾ
ਕੋਈ ਲੈ ਕੇ ਦੋ, ਲੈ ਕੇ ਤਾਂ ਦੋ, ਜਿਹੜਾ ਮਰਜ਼ੀ ਲੈ ਦੋ।
ਹੈ, ਚਮੜੇ ਦਾ ਹੈ। ਜਿਹੜਾ ਲੱਸੀ ਪੀਣੀ ਆ, ਪੂੜੀਆਂ ਖਾਣੀਆਂ ਵਾ, ਪਕੌੜੇ ਖਾਣੇ ਆ ਕਿ ਸਮੋਸੇ ਖਾਣੇ ਆ?
ਠੰਡ ਬਹੁਤ ਅੱਜ। ਫਰੂਟ ਨਹੀਂ ਭਾਜੀ, ਫਰੈਂਡ ਕਰੋ।
ਫਰੂਟ ਖਾਣਾ। ਹੂੰ
ਹੁਣੇ ਆਪਾਂ ਭਾਜੀ ਹੋਰਾਂ ਕੋਲ ਜਾਣਾ ਨਾ, ਭਾਜੀ ਨੇ ਭਲਾ ਕੀ ਕਹਿਣਾ?
ਹਾਂ ਹਾਂ,
ਕੋਈ ਦੁੱਧ ਚ ਠੰਡਾ, ਚਾਹ ਚ ਕੀ, ਚਾਹ ਚ ਪੱਤੀ ਖਰੇ ਏਦਾਂ ਕੁਛ ਕਹਿੰਦੇ, ਚਾਹ ਇਸ ਤਰ੍ਹਾਂ ਕੁਛ ਕਹਿੰਦੇ ਹੁੰਦੇ ਆ।
ਚਾਹ ਪੱਤੀ, ਚਾਹ ਪੱਤੀ ਹੈ। ਹਾਂ, ਤੇ ਜੇ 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 ਅਸੀਂ ਕੈਮਰਾ ਸਾਹਮਣੇ ਕਰਤਾ ਨਾ, ਉਹਨਾਂ ਉਹਨਾਂ ਦੀ ਨਾ ਬੋਲਤੀ ਬੰਦ ਹੋ ਜਾਣੀ।
ਤੇ ਨਹੀਂ, ਫਿਰ ਉਹਨਾਂ ਨੇ ਕਹਿਣਾ ਇਹ ਇਹ ਕੋਈ ਦਿਲ ਵਾਲੀ ਟਿੱਕੀ, ਕੋਈ ਬ੍ਰੈਡ ਪਕੌੜਾ।
ਆਓ ਤੁਹਾਨੂੰ ਵਿਖਾਉਂਦੇ ਆ ਤੁਹਾਨੂੰ। ਇਹ ਹੈਗਾ ਜੀ ਪੁਰਾਣਾ ਬਾਜ਼ਾਰ, ਜਿਹਨੂੰ ਟੈਲੀਫੋਨ ਐਕਸਚੇਂਜ ਕਹਿੰਦੇ। ਇੱਥੇ ਤੁਹਾਨੂੰ ਤੁਸੀਂ ਗੱਡੀ ਨਹੀਂ ਲਿਆ ਸਕਦੇ ਆਪਣੀ। ਨਹੀਂ ਨਹੀਂ, ਬਹਿਣਾ ਨਹੀਂ ਜੀ ਆਪਾਂ।
ਕੁੜਤੇ ਪਜਾਮੇ, ਕੁੜਤੇ ਪਜਾਮੇ ਲੈਣੇ
ਹਾਂਜੀ, ਕਿੱਥੇ ਆ? ਕਿੱਥੇ? ਨਹੀਂ ਨਹੀਂ, ਮੈਂ ਦੁਕਾਨ ਤੇ ਨਹੀਂ, ਦੁਕਾਨਾਂ ਮੈਨੂੰ ਪਤਾ ਵਾ।
ਆਇਓ, ਸੰਦੀਪ ਮੇਲ ਵਾਲਿਆਂ ਦਾ ਮਾਲ ਮੁੱਲ ਢੋਈਦਾ, ਕੁੜਤਾ ਪਜਾਮਾ ਸੋਹਣਾ, ਦੋ ਘੰਟੇ ਸੂਟ।
ਨਹੀਂ, ਅੱਛਾ, ਹੁਣ ਤੁਸੀਂ ਸਾਰੇ ਜਣੇ ਵੇਖਿਓ, ਕੁੜਤਾ ਪਜਾਮਾ ਜਿਹੜਾ ਨਾ, ਇਹਨਾਂ ਇਹਨਾਂ ਨੂੰ ਨਾ ਇਹਨਾਂ ਨੂੰ ਨਾ ਗਾਲੜ ਕਹਿੰਦੇ ਆ। ਇਹ ਦੁਕਾਨ ਇਹ ਆਵਾਜ਼ਾਂ ਸੇ ਕਿਉਂ ਮਾਰਨ ਦੇ ਹੈ? ਲਾਤੀ ਜੇ ਹੈ, ਘੜੀਸ ਕੇ ਚਲ ਗਏ। ਉਸਤਾਦ ਲੰਘ ਲੈਂਦੇ ਮੈਨੂੰ ਕਰ ਗਏ ਕੰਮ। ਇਹ ਕੰਪਾਊਂਡ ਨਾਲ ਹੱਥ ਜਾਣੀ ਆ, ਕੰਪਾਊਂਡ ਨਾਲ ਹੱਥ ਜਾਣੀ।
ਹੋਰ ਬਾਬਾ ਜੀ?
ਬਹੁਤ ਵਧੀਆ ਜੀ।
ਲਓ ਜੀ। ਹਾਂਜੀ ਹਾਂਜੀ, ਉਹ ਕੀ ਕਹਿੰਦੇ ਹੁੰਦੇ ਤੁਸੀਂ?
ਆ ਜੀ, ਆਓ ਜੀ ਆਇਆਂ ਨੂੰ ਜੀ, ਆਓ ਜੀ, ਆਓ ਜੀ, ਆਓ।
ਚਾਹ ਚ ਪੱਤੀ।
ਆਓ ਜੀ,
ਅਸੀਂ ਹੁ- ਹੁਣੇ ਅਸੀਂ ਗੱਲਾਂ ਕਰਦੇ ਆਉਂਦੇ ਹਾਂ। ਕੀ ਭਲਾ, ਕੀ ਭਲਾ?
ਆ ਜਾਓ, ਆ ਜਾਓ। ਦੱਸੋ ਜੀ।
ਚਾਹ ਚ ਪੱਤੀ ਹੈ, ਦਿਲ ਵਾਲੀ ਟਿੱਕੀ।
ਅੱਛਾ ਜੀ। ਨਹੀਂ ਨਹੀਂ, ਏਦਾਂ ਨਹੀਂ ਹੈ।
ਕਿੱਦਾਂ?
ਚਾਹ 'ਚ ਪਾਣੀ, ਦੁੱਧ 'ਚ ਖੰਡ, ਆ ਜਾਓ।
ਦੁੱਧ। ਇਹ ਸਾਰੇ ਨਹੀਂ ਨਹੀਂ, ਅੱਜ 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 ਕੀ ਆਖਣ ਦੇ?
ਆਹ ਦੇਖੋ।
orange orange, ਅੱਜ ਅੱਜ orange day ਆ।
ਭਾਜੀ ਕੰਬਲ ਲੈ ਆਏ orange।
ਆ ਤੇ ਲਓ ਤੁਸੀਂ ਬੁੱਕਲ ਮਾਰੋ, ਮਾ- ਨਹੀਂ ਮਾਰੋ ਪਹਿਲੋਂ।
ਮੈਂ ਵੀ ਮਾਰਦਾ ਬੁੱਕਲ।
ਇਹ ਅੱਜ orange day ਬਣਾਇਆ ਨਾ ਆਪਾਂ। ਇਹ
ਤੇ ਉਹ ਜਿਹੜੀ ਚਾਦਰ ਹੈਗੀ ਜਿਹੜੀ, ਉਹ ਕਿੱਥੇ ਗਈ ਹੈ?
ਲਓ ਜੀ, ਲਓ ਜੀ, ਆਏ ਹਾਏ ਹਾਏ ਹਾਏ, orange day ਆ।
ਅਦਰ ਸਰਸੋਂ ਵਾਲੀ ਚਾਦਰ ਕਿੱਥੇ ਗਈ? ਸਰਸੋਂ ਵਾਲੀ ਚਾਦਰ ਕਿੱਥੇ ਗਈ ਹੈ?
ਤੁਹਾਨੂੰ ਪਤਾ ਨਹੀਂ ਤੈਨੂੰ ਕੀ ਭਲਾ ਕੀ ਆ- ਅੱਜ orange day ਆ ਹਨਾ?
ਉਹ ਵੀ ਕਿੱਥੇ ਗਈ ਹੈ?
ਸੱਚੀ?
ਗਾਂ ਤੋਂ ਅੱਜ ਦਾ ਦਿਨ ਜਿਹੜਾ ਨਾ orange day ਮਨਾਉਣਾ, ਠੀਕ ਹੈ ਨਾ? ਹਾਂ, ਅਸੀਂ ਬਣਾਤਾ ਜੀ orange day. Happy orange day.
Hello guys.
Hello ਜੀ, ਹੈਲੋ ਜੀ। ਮੁੜ ਤੋੜ ਕੇ ਅਸੀਂ ਤੁਹਾਡੇ ਕੋਲ ਆ ਗਏ ਫੇਰ ਗੱਡੀ ਦੇ ਵਿੱਚ, ਕਿਉਂਕਿ vlog।
ਇੰਨੀ ਠੰਡ ਅੱਜ, ਇੰਨੀ ਠੰਡ, ਅੱਗੇ ਪਿੱਛੇ ਏਡੇ ਮੋਟੇ ਮੋਟੇ ਕੋਟ ਪਾਏ ਹੁੰਦੇ ਆ ਤੇ ਅੱਜ ਭੈਣ ਜੀ ਅਸੀਂ ਇੱਕ ਸਿੰਗਲ ਕੋਟੀ ਪਾਈ ਤੇ ਅੱਜ ਇੰਨੀ ਠੰਡ ਕਿਤੇ ਨੱਕ ਠਰ ਗਿਆ, ਹੱਥ ਠਰ ਗਏ, ਬਹੁਤ ਬੁਰਾ ਹਾਲ।
ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ
ਫਿਰ ਹਾਰ ਕੇ ਖਰੀਦ ਲਿਆ, ਫਿਰ ਮੈंने ਸੂਟ ਇੱਕ ਉਹਦੇ ਨਾਲ ਦਾ ਸਟਾਲ ਲੈ ਲਿਆ।
ਹਾਂਜੀ,
ਕੁਛ ਵੀ ਹੋ ਸਕਦਾ ਹੈ।
ਦੱਸੋ ਜੀ। ਜੀ ਆ ਗਏ ਜੀ? ਹਾਂਜੀ। ਆਏ ਮੇਕਅਪ ਕਿੱਟ।
ਦਸ ਤੇ ਪੰਦਰਾਂ ਨੰਬਰ ਦੇ ਦਿੰਦੇ ਹੈਗੇ।
ਹਾਂਜੀ, ਇਹ ਤੂੰ ਤੂੰ ਯੂਜ਼ ਕੀਤੀ ਆ ਕਦੀ ਪਹਿਲੋਂ ਕਦੀ?
ਨੋ ਨੋ, ਮੈਨੂੰ ਜਾਚ ਹੀ ਨਹੀਂ, ਮੈਨੂੰ ਨਹੀਂ ਆਉਂਦੀ ਜਾਚ।
ਹੈਂ, ਵਿਖਾ ਇੱਧਰ। ਹਾਂ, ਇਹ ਤੇ ਐਂ ਕਰਕੇ ਐਂ ਕਰਕੇ ਕਰਦੇ ਨੇ ਹਨਾ?
ਕਿੰਨਾ ਸੋਹਣੇ ਆ ਨਾ।
ਹਾਂ ਹਾਂ ਹਾਂ।
ਭਾਜੀ ਤੁਸੀਂ ਲਿਖੀ ਜਾਓ ਨਾਲ ਨਾਲ।
ਨਾਲ ਨਾਲ ਲਿਖੀ ਜਾਓ, ਨਾਲ ਨਾਲ ਲਿਖੀ ਜਾਓ, ਥੋੜਾ ਟਾਈਮ ਬਚੂਗਾ ਨਾ।
ਤੁਸੀਂ ਫੋਨ ਕਰਦਾ ਨਹੀਂ, ਉਹ ਬਣਾ ਵੀ ਦੇਣੀ ਉਹਨੂੰ।
ਉਹ ਅੱਜ ਖਿਆਲ ਨਹੀਂ ਨਾ ਰਿਹਾ ਸਾਨੂੰ।
ਅੱਜ
ਇਹਦੇ ਤੇਰਾ ਲੱਗ ਗਈ।
ਹੈਂ, ਬਸ ਤੇਰਾ ਠੀਕ ਹੈ। ਇਹ ਕਿੰਨੇ ਦਾ ਹੋਲਸੇਲ?
ਇੱਕ ਸੌ ਪੈਂਹਠ ਸੱਤਰ ਰੁਪਏ ਤੇ ਆਪ ਨੂੰ ਪੈਂਦਾ ਪਿਆ।
ਆਓ, ਢਾਈ ਸੌ ਰੁਪਏ ਦਾ ਵਿਕਦਾ ਹਨਾ?
ਹੁਣ ਇਕੱਠਾ ਘਟ ਗਿਆ, ਹੁਣ ਦੋ ਸੌ ਰੁਪਏ ਵੇਚਦੇ ਪਏ ਆ।
ਦੋ ਸੌ ਰੁਪਏ ਵੇਚਦੇ ਪਏ।
ਪਹਿਲਾਂ ਜ਼ਿਆਦਾ ਸੀ, ਪਹਿਲਾਂ ਤਿੰਨ ਤਿੰਨ ਸੌ ਰੁਪਏ ਵੇਚਿਆ।
ਹਾਂ, ਹਵਾ ਹੁੰਦੀ ਹੈ ਕਿ ਵੈਕਿਊਮ ਹੁੰਦਾ ਇੱਥੇ ਵਿੱਚ ਹਾਈਡ੍ਰੋਲਿਕ?
ਇਹਦੇ ਵਿੱਚ ਪਤਾ ਨੀ ਕੀ ਹੁੰਦਾ ਹਨਾ।
ਨਹੀਂ, ਹਵਾ ਨਹੀਂ ਹੈਗੀ ਉਹਦੇ ਵਿੱਚ, ਅਗਰ ਪਲਾਸਟਿਕ ਦਾ ਚੀਜ਼ਾਂ ਬਣੀ, ਉਹ ਉਸ ਤਰ੍ਹਾਂ ਉੱਪਰ ਕਰੋ, ਉਹ ਤਾਂ ਹੋ ਜਾਂਦੀ ਹਵਾ, ਉਹ ਨਹੀਂ ਕੁਛ ਹੈਗੀ ਇਹਦੇ 'ਚ।
ਹਾਂ ਹਾਂ, ਇਹ ਹਾਈਡ੍ਰੋਲਿਕ ਹੁੰਦਾ। ਹਾਈਡ੍ਰੋਲਿਕ ਜਿਸ ਤਰ੍ਹਾਂ ਜਿਸ ਤਰ੍ਹਾਂ ਹੁੰਦੇ ਨਾ ਉਹਦੇ ਜੀਸੀਬੀ ਕਰੇਨਾਂ ਹੁੰਦੀਆਂ, ਉਹ ਬਟਨ ਨੱਪਦੇ ਤੇ ਉਹ ਤੇਲ ਚੜ ਜਾਂਦਾ ਉੱਤੇ।
ਕੀ?
ਲਓ ਜੀ, ਫਾਈਨਲੀ ਸਾਰਾ ਸਮਾਨ ਰੈਡੀ।